ਬਾਪੂ ਨੇ ਕੀਤੀ ਸਾਰੀ ਉਮਰ ਕਮਾਈ ਤੇ ਬੱਚਿਆਂ ਨੇ ਕਰ ਦਿੱਤਾ ਆਹ ਕੰਮ ਤੇ ਹੋ ਗਈ ਵੀਡੀਓ ਵਾਇਰਲ। ਤੇ ਤੁਸੀਂ ਇਸ ਵੀਡੀਓ ਬਾਰੇ ਜਾਣ ਕੇ ਹੋ ਜਾਵੋਗੇ ਬੇਹੱਦ ਹੈਰਾਨ, ਜਿੱਥੇ ਕਿ ਦੋਸਤੋ ਵਿਹੜੇ ਦੇ ਵਿੱਚ ਬਿਠਾ ਕੇ ਦਾਦਾ ਦਾਦੀ ਨੂੰ ਪੋਤਾ ਅਤੇ ਪੋਤੀਆਂ ਨੇ ਕਰ ਦਿੱਤਾ ਆਹ ਕੰਮ। ਆਓ ਤੁਹਾਨੂੰ ਪਹਿਲਾਂ ਇਸ ਵੀਡੀਓ ਦੀ ਇੱਕ ਨਿੱਕੀ ਜਿਹੀ ਝਲਕ ਦਿਖਾ ਦਈਏ, ਜੋ ਕਿ ਤੁਹਾਨੂੰ ਵੀ ਸੋਚਣ ਦੇ ਲਈ ਕਰ ਦੇਵੇਗੀ ਬੇਹੱਦ ਮਜਬੂਰ।
ਸਾਲ ਇਸ ਪੋਸਟ ਆਫਿਸ ਦੀ ਸਰਵਿਸ ਦੇ ਵਿੱਚ ਕੰਪਲੀਟ ਹੋਏ ਹਨ। ਇਹ ਬਹੁਤ ਹੀ ਵੱਡੀ ਗੱਲ ਹੈ। ਪੰਜ ਧੀਆਂ ਦਾ ਸਾਥ ਉਸ ਜ਼ਮਾਨੇ ਦੇ ਵਿੱਚ ਜਦੋਂ ਇੱਕ ਨੂੰ ਵੀ ਬਹੁਤ ਹੀ ਭਾਰ ਮੰਨਿਆ ਜਾਂਦਾ ਸੀ, ਮੇਰੇ ਨਾਨੀ ਮੰਮਾ ਤੇ ਨਾਨਾ ਜੀ ਨੇ ਨਾਜਾਂ ਨਾਲ ਪਾਲੀਆਂ, ਪੜ੍ਹਾਇਆ, ਲਿਖਾਇਆ, ਆਪਦੇ ਪੈਰਾਂ ਤੇ ਸਟੈਂਡ ਕੀਤੀਆਂ, ਪੁੱਤਾਂ ਨਾਲੋਂ ਵੱਧ ਕੇ ਪਿਆਰ ਕੀਤਾ। ਤੇ ਮੇਰੇ ਨਾਨੀ ਮੰਮਾ ਨਾਨਾ ਜੀ ਦੀ ਪਰਵਰਿਸ਼ ਹੀ ਹੈ ਕਿ ਅੱਜ ਮੇਰਾ ਮਾਮੂ ਬਹੁਤ ਹੀ ਕੈਪੇਬਲ ਤੇ ਬਹੁਤ ਹੀ ਹਾਰਡ ਵਰਕਿੰਗ ਹੈ। ਤਾਂ ਕਦੇ ਨਹੀਂ ਦੇ ਸਕਦੇ ਆਪਦੇ ਮਾਪਿਓ ਦਾ, ਕਿਉਂਕਿ ਆਪਦੇ ਪੇਰੈਂਟਸ ਬਹੁਤ ਕੁਝ ਕਰਦੇ ਆ ਸਾਡੇ ਵਾਸਤੇ, ਪਰ ਅਸੀਂ ਬੱਚੇ ਹਮੇਸ਼ਾ ਉਹਨਾਂ ਦੀ ਖੁਸ਼ੀ ਲਈ ਜੋ ਵੀ ਸਾਥੋਂ ਬਣ ਪਾਇਆ ਅਸੀਂ ਉਹ ਕਰਾਂਗੇ। ਹਮੇ ਆਪਦੀ ਇਹ ਸਪੀਚ ਐਂਡ ਕਰਨਾ ਚਾਹੂੰਗੀ। ਬਾਬੁਲ ਤੇਰੀ ਪੱਗ ਵੇ ਉੱਚੀ, ਅੰਬਰ ਦੇ ਚੰਨ ਤੋਂ ਉੱਚੀ, ਜਿੱਦਾਂ ਪੁਗਾਵਣ ਵਾਲਿਆ, ਸਭ ਤੋਂ ਵੱਧ ਚਾਵਣ ਵਾਲਿਆ, ਤੇਰੇ ਜੋ ਰਾਜ ਚ ਮਿਲੀਆਂ ਖੁੱਲਾਂ ਤੋਂ ਵਾਰੀ ਵੇ, ਹੇਲੀ ਤੇ ਖੇਡਣ ਖੁਸ਼ੀਆਂ, ਜੀਵੇ ਸਰਦਾਰ।
ਇਸ ਵੀਡੀਓ ਸੰਬੰਧੀ ਤੁਹਾਡੀ ਕੀ ਰਾਏ ਆ, ਆਪਣੀ ਰਾਏ ਕਮੈਂਟ ਕਰਕੇ ਜਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ।